ਅ ਸਭ ਤੋਂ ਪਹਿਲੇ ਤੇ ਮੈਂ ਆਪਣੇ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੱਥੇ ਅੱਜ ਇੱਕ ਅਸੀਂ ਪਹਿਲੀ ਸਰਜਰੀ ਸਟਾਰਟ ਕੀਤੀ ਹੈ ਇੱਕ ਬੱਚੀ ਦਾ ਜਨਮ ਹੋਇਆ ਸੀਜ਼ੀਅਨ ਡਿਲੀਵਰੀ ਨਾਲ ਇੱਥੇ ਸਾਨੂੰ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ ਕਿਉਂਕਿ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦੇ ਐਫਰਟ ਨਾਲ ਵੈਲ ਇਕুইਪਡ ਥੀਏਟਰ ਸਾਨੂੰ ਮਿਲਿਆ ਜਿੱਤੇ ਕਿ ਸਾਰਾ ਸਮਾਨ ਅਵੇਲੇਬਲ ਸੀ ਤੇ ਸਾਨੂੰ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ ਔਰ ਕੇਸ ہمارا ਸਕਸੈਸਫੁਲ ਹੋਇਆ ਥੈਂਕ ਯੂ ਜਿਨੇ ਵੀ ਪਹਿਲਾਂ ਜਿੱਦਾਂ ਜੀ ਨੂੰ ਬੜੀ ਹਸਤਾਲ ਹੁੰਦੀ ਹੈ ਸਾਰੇ ਆਪਰੇਸ਼ਨ ਇੱਥੇ ਹੋਗਾ ਹਾਂਜੀ ਹਾਂਜੀ ਐਸਐਮਓ ਸਰ ਦੀ ਮਤਲਬ ਨਿਗਰਾਨੀ ਹੇਠ ਜਿਹੜਾ ਵੀ ਇੱਥੇ ਓਟੀ ਦਾ ਇਕਵਿਪਮੈਂਟ ਅਵੇਲੇਬਲ ਹੋਇਆ ਉਹ ਸਾਰੇ ਹੀ ਕੇਸਸ ਇੱਥੇ ਕੀਤੇ ਜਾ ਸਕਦੇ ਆ ਮੇਜਰ ਸਰਜਰੀ ਜਾਂ ਜਨਰਲ ਸਰਜਰੀ ਜਿਹੜੀ ਜਿਵੇਂ ਵੀ ਕਹੀਏ ਕਿ ਸਟ੍ਰੈਕਟ ਮੀ ਗਾਲ ਬਲੇਡਰ ਜੋ ਵੀ ਕੇਸ ਹੈਗੇ ਆ ਇੱਥੇ ਕਰਨ ਦੀ ਪੂਰੀ ਮਤਲਬ ਤਿਆਰੀ ਹੈ ਦੋਨੋਂ ਠੀਕ ਨੇ ਜੀ ਹਾਂਜੀ ਮਾਂ ਤੇ ਬੱਚਾ ਦੋਨੋਂ ਸਸਥ ਹੈਗੇ ਆ ਅੱਜ ਆਪਾਂ ਗੁਰਦਾਸਪੁਰ ਦੇ ਪੁਰਾਣੇ ਹਸਪੀਟਲ ਜਿਹਨੂੰ ਹੁਣ ਆਪਾਂ ਮਾਨ ਨਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ ਉੱਥੇ ਖੜੇ ਆ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨਾਲ ਇਹ ਗੱਲ ਸਾਂਝੀ ਕਰਦਿਆਂ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜਾ ਆਪਰੇਸ਼ਨ ਥੀਏਟਰ ਇਸ ਪੁਰਾਣੇ ਹਸਪੀਟਲ ਦਾ ਪਿਛਲੇ 10 ਸਾਲ ਤੋਂ ਬੰਦ ਸੀਗਾ ਅੱਜ ਉਹਨੂੰ ਵਿਧੀਵਤ ਤਰੀਕੇ ਨਾਲ ਚਾਲੂ ਹੋ ਗਿਆ ਔਰ ਉਹਦੇ ਵਿੱਚ ਜਿਹੜੀ ਪਹਿਲੀ ਡਿਲੀਵਰੀ ਦਾ ਉਹ ਅੱਜ ਇੱਥੇ ਹੋਈ ਆ ਔਰ ਸਾਡੇ ਜਿਹੜੇ ਜਰਨਲਿਸਟ ਨੇ ਸ਼ੰਕਰ ਜੀ ਦਾਣਿਕ ਜਾਗਰਣ ਤੋਂ ਦਿਨਾਂਗਰ ਬੇਸਟ ਨੇ ਉਹਨਾਂ ਦੇ ਘਰ ਬੇਟੀ ਦੀ ਦਾਤ ਆਈ ਆ ਸੋ ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਤੇ ਮਾਪੇ ਨੂੰ ਮੁਬਾਰਕ ਦੇਣਾ ਕਿ ਲక్ష్ਮੀ ਦਾ ਆਗਮਨ ਹੋਇਆ ਬੇਟੀ ਆਈ ਆ ਔਰ ਉਹਦੇ ਨਾਲ ਨਾਲ ਹੀ ਮੈਂ ਆਪਣੇ ਡਾਕਟਰ ਸਾਹਿਬਾਨ ਦਾ ਔਰ ਖਾਸ ਕਰ ਡਾਕਟਰ ਵਿਧਰਾਓ ਡਾਕਟਰ ਭੁਪਿੰਦਰ ਜੀ ਜਿਹੜੇ ਸਾਡੇ ਗਾਇ ਗਾਇਨੀ ਦੇ ਇੱਥੇ ਡਾਕਟਰ ਨੇ ਇਹਨਾਂ ਨੇ ਉਹ ਸਰਜਰੀ ਜਿਹੜੀ ਆ ਉਸ ਸੀਜ਼ੇਰੀਅਨ ਦੀ ਕੀਤੀ ਆ ਇਹਨਾਂ ਨੂੰ ਐਨਥੀਸੀਆ ਦੇ ਉੱਪਰ ਡਾਕਟਰ ਰਵਿੰਦ ਨੇ ਇਹਨਾਂ ਨੇ ਅਸਿਸਟ ਕੀਤਾ ਔਰ ਚਾਈਲਡ ਸਪੈਸ਼ਲਿਸਟ ਡਾਕਟਰ ਮਿਲਹਾਨਸ ਉਹ ਇੱਥੇ ਨੇ ਸਾਡੇ ਬਾਕੀ ਲੇਡੀ ਡਾਕਟਰ ਸਹਿਬਾਨ ਔਰ ਅੰਡਰ ਦਿਸ ਸੁਪਰਵੀਜ਼ਨ ਆਫ आवर ਐਸਐਮਓ ਡਾਕਟਰ ਰਵਿੰਦ ਮਹਾਜਨ ਜੀ ਸੋ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਦੀ ਟੀਮ ਨੂੰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ ਔਰ ਮੁਬਾਰਕ ਦਿੰਦਾ ਕਿ ਤੁਸੀਂ ਇਸ ਪੁਰਾਣੇ ਹਸਪੀਟਲ ਨੂੰ ਚਾਲੂ ਕੀਤਾ ਔਰ 10 ਸਾਲ ਬਾਅਦ ਇਹ ਸਰਜਰੀ ਹੋ ਰਹੀ ਆ ਔਰ ਸ਼ੰਕਰ ਜੀ ਤੁਸੀਂ ਵੀ ਲੱਕੀਓ ਵੀ ਤੁਹਾਡੇ ਬੇਟੀ ਦੇ ਆਉਣ ਨਾਲ ਇਹ ਜਿਹੜਾ ਸਾਡਾ ਥੀਏਟਰ ਆ ਅੱਜ ਉਹ ਚਾਲੂ ਹੋ ਗਿਆ ਸੋ ਪਰਮੇਸ਼ਵਰ ਕਰੇ ਮੇਰਾ ਗਰਦਾਸਪੁਰ ਦੇ ਲੋਕਾਂ ਨਾਲ ਵਾਦਾ ਸੀ ਕਿ ਆਪਾਂ ਪੁਰਾਣਾ ਹਸਪਤਾਲ ਪੂਰੇ ਜੋਰ ਨਾਲ ਸ਼ੁਰੂ ਕਰਾਂਗੇ ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ 2022 ਦੇ ਵਿੱਚ ਸਾਡੀ ਸਰਕਾਰ ਬਣੀ ਤੇ 6 ਸਤੰਬਰ ਨੂੰ 2022 ਚ 10 ਨੂੰ ਪੰਜਾਬ ਵੈਲ ਸਿਸਟਮ ਕਾਰਪੋਰੇਸ਼ਨ ਦਾ ਸੇਵਾ ਦਾ ਮੌਕਾ ਮਿਲਿਆ ਤੇ 23 ਪੰਜ ਪੰਜਵੇਂ ਮਹੀਨੇ 2023 ਚ ਆਪਾਂ ਇਹਦਾ ਨੀ ਪੱਤਰ ਰੱਖਿਆ ਤੇ 24 ਦੇ ਵਿੱਚ 15 ਤਿੰਨ 24 ਨੂੰ ਕੰਪਲੀਟ ਕਰਕੇ ਲੋਕਾਂਵਾਲ ਸਮਰਪਿਤ ਕਰਤਾ ਜਿੱਥੇ ਸਾਡੀ ਆਪੀਡੀ ਸ਼ੁਰੂ ਹੋ ਗਈ ਐਮਰਜੈਂਸੀ ਸ਼ੁਰੂ ਹੋ ਗਈ ਔਰ ਥੀਏਟਰ ਜਿਹੜਾ ਉਹ ਅੱਜ ਅਸੀਂ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਤਾ ਇਹਦੇ ਵਿੱਚ ਬਕਾਇਦਾ 에어 ਕੰਡੀਸ਼ਨ ਲਾਏ ਗਏ ਨੇ ਸਾਰੀਆਂ ਇਕਵਿਪਮੈਂਟਸ ਜਿਹੜੀਆਂ ਲੁੜਿੰਦੀ ਨੇ ਜਾਂ ਪੇਸ਼ੈਂਟ ਦੇ ਲਾਈਫ ਸੇਵਿੰਗ ਲਈ ਜ਼ਰੂਰੀ ਨੇ ਉਹ ਸਾਰੀਆਂ ਇਕਵਿਪਮੈਂਟ ਜਿਹੜੀਆਂ ਨੇ ਇੱਥੇ ਮੁਹੱਈਆ ਨੇ ਔਰ ਮੈਂ ਤਾਰੀਫ ਕਰਦਾ ਆਪਣੇ ਕਾਬਲ ਡਾਕਟਰਾਂ ਦੀ ਟੀਮ ਦਾ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕੀਤਾ ਹੋਣ ਵਾਲੇ ਸਮੇਂ ਦੇ ਵਿੱਚ ਰੈਗੂਲਰ ਸਰਜਰੀਆਂ ਜਿਹੜੀਆਂ ਨੇ ਇੱਥੇ ਸ਼ੁਰੂ ਹੋਣਗੀਆਂ ਉਹਨ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਬਾਹਰ ਜਾਣ ਦੀ ਲੋੜ ਨਹੀਂ ਪੈਣੀ ਆਪਣੇ ਸ਼ਹਿਰ ਦੇ ਅੰਦਰ ਹੀ ਸਾਰੀ ਫੈਸਿਲਿਟੀ ਜਿਹੜੀਆਂ ਮਿਲਣਗੀਆਂ ਪਹਿਲਾਂ ਤੇ ਅੱਜ ਮੈਂ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਬਤਾਇਆ ਦਿੰਨਾ ਕਿ ਸਾਡੇ ਜੜਾ ਕਿ 10 ਸਾਲ ਤੋਂ ਸਾਡਾ ਹਸਪੀਟਲ ਇਹ ਬੰਨ ਸੀਗਾ ਸ਼ਾਇਦ ਇੱਥੇ ਮੈਂ ਹੀ 20 ਸਾਲ ਜੌਬ ਕੀਤੀ ਸੀ ਇੱਥੇ ਕਰਨਾ 20 ਸਾਲ ਤੇ ਇਹ ਪਿਛਲੇ 10 ਸਾਲ ਹਸਪੀਟਲ ਬੰਨ ਸੀਗਾ ਸਾਡੇ ਚੇਅਰਮੈਨ ਸਾਹਿਬ ਸਾਡੇ ਜਿਹੜੇ ਹੱਥ ਹਲਕੇ ਦੇ ਜਿਹੜੀ ਡੀਟੀਡੀ ਨੇ ਉਹਨਾਂ ਦੀ ਇੱਕ ਅਤਿਕ ਮਿਹਨਤ ਅਦਕਾਏ ਅੱਜ ਹਸਪੀਟਲ ਜਿਹੜਾ ਸਾਡਾ ਹਸਪੀਤਲ ਇੱਕ ਸਾਲ ਪਹਿਲਾਂ ਸਟਾਰਟ ਸੀਗਾ ਪਰ ਆਪਰੇਸ਼ਨ ਥੀਟਰ ਜਿਹੜਾ ਜਿਹੜਾ ਇੱਕ ਮੇਨ ਸੀਗਾ ਹਸਪੀਟਲ ਦੀ ਜਿਹੜੀ ਸਾਡੀ ਸੀਗੀ ਮੰਗ ਸੀ ਕਿ ਸ਼ਹਿਰ ਦੀ ਮੰਗ ਸੀ ਉਹ ਸ਼ੁਰੂ ਹੋ ਗਈ ਹੈ ਅੱਜ ਸਾਡੇ ਸਖਾ ਥੋੜੀ ਅਰਬਨ ਸੀਐਸਸੀ ਵਿਖੇ ਪਹਿਲਾ ਮੇਜਰ ਆਪਰੇਸ਼ਨ ਸ਼ੁਰੂ ਹੋਇਆ ਸਫਲਤਾ ਕੇ ਇਹ ਸਾਰਾ ਸਾਡੇ ਚੇਅਰਮੈਨ ਸਾਹਿਬ ਦੀ ਮਿਹਨਤ ਸਦਕਾ ਉਹਨਾਂ ਨੇ ਅੱਜ ਸਾਡੀ ਕਿਸਮ ਦੇ ਚੇਅਰਮੈਨ ਸੀ ਹੈਲਥਸ ਕਾਰਪੋਰੇਸ਼ਨ ਦੇ ਹਰ ਤਰ੍ਹਾਂ ਦਾ ਇਕੁਪਮੈਂਟ ਇਨਸਟਰੂਮੈਂਟ ਪੂਰਾ ਪ੍ਰੋਪਰ ਮੋਡੂਲਰ ਥੀਏਟਰ ਸਾਡਾ ਵੈਲ ਇਕਵਿਪਡ ਥੀਏਟਰ ਸਾਡਾ ਸਟਾਰਟ ਤਿਆਰ ਹੋ ਗਿਆ ਸਾਡਾ ਹਰ ਤਰ੍ਹਾਂ ਦੀ ਚੀਜ਼ ਪੇਸ਼ੇ ਨੂੰ ਕਿਤੇ ਵੀ ਸਾਨੂੰ ਕਿਤੇ ਸ਼ਹਿਰ ਵਸੇ ਇਧਰੋਂ ਜਾਣ ਦੀ ਲੋੜ ਨਹੀਂ ਹੈ ਸਾਡੇ ਕੋਲ ਪੂਰੀ ਟੀਮ ਹੈ ਸਾਡੇ ਕੋਲ ਨਰਸਿਸਟ ਹੈ ਡਾਕਟਰ ਜਨ ਸਾਡੇ ਡਾਕਟਰ ਨੇ ਸਰਜਨ ਨੇ ਸਾਡੇ ਗਾਨੇ ਕਾਲਜ ਹਰ ਤਰ੍ਹਾਂ ਦੀ ਟੀਮ ਹਰ ਸਟਾਫ ਪੂਰਾ ਹੋ ਗਿਆ ਸਾਡਾ ਔਰ ਹਰ ਤਰ੍ਹਾਂ ਕਿਸੇ ਤਰ੍ਹਾਂ ਕੋਈ ਪ੍ਰੋਬਲਮ ਨਹੀਂ ਆਏਗੀ ਅਸੀਂ ਸ਼ਹਿਰ ਨੂੰ ਦੁਬਾਰਾ ਇੱਕ ਵਾਰ ਮੈਂ ਇੱਕ ਕਰ ਦਾਂਗੀ ਕਿਸੇ ਤਰ੍ਹਾਂ ਕੋਈ ਸਰਜਰੀ कोई ट्रीटमेंट कुछ करना हम प्रॉपर सारे हर तरह सिलिटी शुरू हो गई सारी प्रॉपर ट्वेंटी फोर इंडोर इनडोर एमरजेंसी हर तरह की मैडिसन फ्री मैड मिलेगी हर तरह लैब फैसिलिटी थिएटर फैसिलिटी और ट्वेंटी फोर है लेबर हर हर इतने हर हॉस्पिटल मिलेगा चौबीस घंटे स्टाफ इतने रहेगा एमरजेंसी स्टाफ रहेगा प्रॉपर जितना पहला हॉस्पिटल चल रहा था दस साल पहला उस चल रहा था बार फिर सोने शहर में बहुत बहुत मुबारक